ਹੀ ਹੁਕਮ ਸੀ ਕਿ ਜਿਹੜੇ 2007 ਤੋਂ 17 ਚ ਪੰਜਾਬ ਸਰਕਾਰ ਚ ਕੈਬਨਿਟ ਦੇ ਵਜ਼ੀਰ ਰਹੇ ਆ ਉਹ ਆਪ ਦਾ ਆ ਕੇ ਇੱਥੇ ਸਪਸ਼ਟੀਕਰਨ ਦੇਣ ਅਕਾਲਕਤਕ ਸਾਹਿਬ ਦਾ ਆਦੇਸ਼ ਮੰਨਦਿਆਂ ਦਾਸ ਜੀ ਇੱਥੇ ਗੁਰੂ ਦੇ ਚਰਨਾਂ ਚ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੂੰ ਦੇ ਚਰਨਾ ਚ ਹਾਜ਼ਰ ਨਾਜ਼ਰ ਉਹਨਾਂ ਨੂੰ ਉਹਨਾਂ ਦੇ ਚਰਨ ਪਰਸ ਕੇ ਧੰ ਤਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਚਰਨ ਪਰਸ ਕੇ ਧੰ ਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾ ਚ ਅਨਤਮਸਤਕ ਹੋ ਕੇ ਚਰਨ ਪਰਸ ਕੇ ਦਾਸ ਅੱਜ ਸ੍ਰੀ ਅਕਾਲ ਪੁਰਖ ਸਾਹਿਬ ਪੇਚ ਹੋ ਕੇ ਆਪ ਦੀ ਜਿਹੜੀ ਫਰਿਆਦ ਹੈ ਬੇਨਤੀ ਹੈ ਅਰਜੋਈ ਹੈ ਤਨ ਤਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਦੇ ਰੂਪ 'ਚ ਵੀ ਜਿੰਨੀ ਸੋਚੀ ਆ ਤੇ ਲਿਖਤੀ ਤੌਰ ਤੇ ਵੀ ਦਾਸ ਅੱਜ ਹਾਜ਼ਰ ਹੋ ਕੇ ਦੇ ਕੇ ਚੱਲਿਆ। ਓਰੀ ਇੱਕ ਤੁਸੀਂ ਸ਼ਾਇਦ ਦਾਸ ਦੀ ਭਾਵਨਾ ਨਹੀਂ ਸਮਝ ਸਕੇ ਜੀ। ਦੁਨਿਆਵੀ ਅਸੀਂ ਦੁਨਿਆਵੀ ਜੀਅ ਆ। ਠੀਕ ਹੈ ਜੀ ਇਹ ਜਿਹੜੀਆਂ ਵਜ਼ੀਰੀਆਂ ਗਜ਼ੂਰੀਆਂ ਆ ਉਹ ਕੋ ਸਾਡੀ ਲਿਆਕਤ ਨਹੀਂ ਉਹ ਵੀ ਗੁਰੂ ਦੀ ਬਖਸ਼ਿਸ਼ ਨਾਲ ਹੀ ਸਾਨੂੰ ਮਿਲਦੇ ਔਰ ਅਸੀਂ ਖਿੰਖਿਨ ਭੁੱਲਣਹਾਰ ਨਿਮਾਣੇ ਆ ਨਾ ਚੀਜ਼ ਆ ਗੁਨੇਗਾਰ ਆ ਨੂਨ ਹਰਾਮੀ ਆ ਔਰ ਦਾਸ ਸ੍ਰੀ ਅਕਾਲ ਤੱਕ ਸਾਹਿਬ ਨੂੰ ਧੰਨ ਤਨ ਸੇਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਹਾਜ਼ਰ ਨਾਜ਼ਰ ਸਮਝਦੇ ਆਪ ਦੀ ਬੇਨਤੀ ਪ੍ਰਿਆਜ ਰੱਖਤੀ ਹੈ ਕੋਈ ਦਲੀਲ ਨਹੀਂ ਠੀਕ ਹੈ ਜੀ ਕਿਉਂਕਿ ਗੁਰੂ ਸਾਹਿਬ ਜਾਨੀ ਜਾਨ ਸੱਚੇ ਪਾਤਸ਼ਾਹ ਸਮਰੱਤ ਨੇ ਔਰ ਸੱਚੇ ਪਾਤਸ਼ਾਹ ਦੇ ਤਖਤੋਂ ਸੱਚੇ ਪਾਤਸ਼ਾਹ ਜੀ ਦੇ ਮੈਂ ਤਾਂ ਦਾਸ ਤਾਂ ਸੱਚੇ ਪਾਤਸ਼ਾਹ ਨੂੰ ਹੀ ਵੇਖਦਾ ਜੀ ਸੱਚੇ ਪਾਤਸ਼ਾਹ ਦਾ ਜੋ ਹੁਕਮ ਆਦੇਸ਼ ਹੋਊਗਾ ਸਿਰ ਮੱਥੇ ਪਰਵਾਨ ਹੋਊਗਾ ਔਰ ਗੁਰੂ ਘਰ ਦਾ ਗੋਲਾ ਹੋਣ ਦੇ ਨਾਤੇ ਝਾੜੂ ਵਰਦਾਰ ਹੋਣ ਦੇ ਨਾਤੇ ਗੁਰੂ ਘਰ ਦਾ ਸਭ ਤੋਂ ਨਿਮਾਣਾ ਨਾਚੀਦ ਸੇਵਕ ਹੋਣ ਦੇ ਨਾਤੇ ਦਾਸ ਹਰ ਹੁਕਮ ਸਿਰ ਮੱਤੇ ਪ੍ਰਵਾਨ ਕਰਦਾ ਹੈ ਜੀ ਇਹੀ ਦਾਸ ਦਾ ਸਪਸ਼ਟੀਕਰਨ ਇਹਹੀ ਦਾਸ ਦੀ ਅਰਜ਼ੋਈ ਹੈ ਇਹਹੀ ਦਾਸ ਦੀ ਬੇਨਤੀ ਹੈ ਜੀ ਬੈਠੇ ਜੀ ਬੈਠੇ ਕੱਲ ਗਲਤ ਸਟੈਂਡ ਤੇ ਮੰਗੀਆਂ ਹਾਂ ਜੀ ਕੱਲੇ ਤੇ ਪੰਜਾਬ ਤੋਂ 12 ਸਟੈਂਡ ਹੋਏ ਸੋਸ਼ਲ ਡਾਕਟਰ ਵੀ ਦੇਖੋ ਅੱਜ ਜੀ ਤੁਸੀਂ ਸ਼ਾਇਦ ਤੁਸੀਂ ਤਾਂ ਰੋਜ਼ ਆਉਂਦੇ ਹੋ ਨਾ ਜੀ ਇਹ ਲਈ ਤੁਸੀਂ ਤਾਂ ਸ਼ਾਇਦ ਰੱਬ ਦੇ ਡੇੜੇ ਹੋ ਦਾਸ ਭੁੱਲਨ ਹਰ ਨਾ ਚੀਜ਼ ਇਨਸਾਨ ਹੈ ਗੁਰੂ ਦੇ ਦਰ ਤੇ ਆਇਆ ਔਰ ਤਨ ਤਨ ਸ਼੍ਰੀ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਚਰਨ ਪਰਸਨ ਆਸਤੇ ਆਏ ਇਸ ਲਈ ਮੈਂ ਕੋਈ ਦਲੀਲ ਸਿਆਸੀ ਗੱਲ ਨਹੀਂ ਕਰਨੀ ਮੇਰੇ ਨਾਲ ਸਿਆਸੀ ਗੱਲ ਕਰਨੀ ਹੈ ਬਾਹਰ ਕਰ ਲਿਓ ਮੈਂ ਉਹ ਸਿਆਸੀ ਗੱਲ ਬਾਹਰ ਕਰ ਦਿੰਦਾ ਜਿਹੜੀ ਆਪਾਂ ਦੇਖਾਂਗੇ ਕਿ ਆਪਕਾ ਕੁਝ ਪਹਿਲੇ ਤੁਮ ਜਨਾ ਪੱਤਰ ਸੌਪਿਆ ਜਦੋਂ ਪੁਸ਼ਟੀਕਰਨ ਦਾਤਕ ਸਾਹਿਬ ਤੋਂ ਮੰਗਿਆ ਕਿ ਆਪ ਕੋਈ ਪੇਸ਼ ਨਹੀਂ ਹੋਏ ਬਾਕੀ ਥੜੇ ਦੇ ਵੱਲ ਹਾਂ ਜੀ ਬਾਕੀ ਥੜੇ ਵੱਲੋਂ ਹੁਣ ਤੱਕ ਕੋਈ ਪੇਸ਼ ਨਹੀਂ ਹੋਏ ਮੇਲਾ ਇਹ ਤਾਂ ਹੀ ਪਾਈ ਬਾਕੀ ਥੜੇ ਵੱਲੋਂ ਮੰਗਿਆ ਗਿਆ ਔਰ ਦਾਤਕ ਸਾਹਿਬ ਉੱਤੇ ਦਬਾਅ ਪਾਇਆ ਜਾ ਰਿਹਾ ਕਿ ਫੈਸਲਾ ਟੋਸ ਲੈਣ ਜੇਕਰ ਕਿ ਦਾਤਕ ਸਾਹਿਬ ਦੇਖੋ ਮੈਂ ਕੋਈ ਗੱਲ ਕਿਸੇ ਦੇ ਬਾਰੇ ਕੋਈ ਟਿੱਪਣੀ ਕਰਦੀ ਨਹੀਂ ਤੁਸੀਂ ਆਪ ਹੀ ਜਦ ਉਹਨਾਂ ਨੂੰ ਬਾਗੀ ਬਾਗੀ ਕਹੀ ਜਾਂਦੇ ਹੋ ਉਹਨਾਂ ਸਾਰੇ ਪਾਸਿਓਂ ਬਾਗੀ ਨਾ ਨਾ ਹੋਣ ਤੇ ਆਪ ਦੀ ਜੋ ਜੁਬਾਂ ਕਹਿ ਦਿੰਦੇ ਹੋ ਮੈਂ ਮੈਂ ਬੇਨਤੀ ਕਰਦੀ ਤੂੰ ਕਿਉਂ ਐਵੇਂ ਜੋ ਮੈਨੂੰ ਗੁੱਸਾ ਨਾ ਕਰ ਦਿਓ ਕੋਈ ਨਾ ਮੈਨੂੰ ਮਿਸ ਅੰਡਰਸਟੈਂਡ ਕਰ ਲਿਓ ਸ੍ਰੀ ਅਕਾਲ ਪੁਰਖ ਸਾਹਿਬ ਤੇ ਗੁਰੂ ਸਾਹਿਬ ਆਜਿਰਾ ਆਜਿਰੇ ਮੈਂ ਦਾਸ ਸ੍ਰੀ ਗੁਰੂਮੈਂ ਸਾਹਿਬ ਸੱਚੇ ਪਾਤਸ਼ਾਹ ਨੂੰ ਹਾਜ਼ਰ ਨਾਜ਼ਰ ਸਮਝ ਕੇ ਗੁਰੂ ਸਾਹਿਬ ਦੇ ਚਰਨ ਪਰਸੇ ਆ ਰ ਮੈਂ ਆਪਣੀ ਭਾਵਨਾ ਤਾਂ ਦੱਸ ਸਕਦਾ ਕਿਸੇ ਦੀ ਕਿੰਨੀ ਆਸਥਾ ਉਹਦੇ ਬਾਰੇ ਦਾਸ ਕੀ ਕਹਿ ਸਕਦਾ ਲਗਰ ਮੇਰੀ ਸਭ ਨੂੰ ਬੇਨਤੀ ਹਉ ਤਿਸ ਆਣ ਪਾਜ ਘਰੇ ਛੱਡ ਕੇ ਆਇਓ ਢੇਕੇ ਆਇਓ ਢੇਰੀ ਹੋ ਕੇ ਆਇਓ ਗੁਰੂ ਸਾਹਿਬ ਜਾਨੀ ਜਾਨ ਨੇ ਇਹਤੇ ਦੇ ਵੱੱਟ ਦਿਮਾਗ ਲੜਾਇਆ ਤੇ ਸਿਆਣਪਾਂ ਲੜਾਈਆਂ ਤੇ ਫਿਰ ਮਾਲਕ ਸਮਰੱਥ ਨੇ ਇਸ ਲਈ ਦਾਸ ਦੀ ਕੋਈ ਅਪੀਲ ਨਹੀਂ ਅਈ ਤਾਂ ਹੈ ਹੀ ਗੁਰੂ ਘਰ ਦੇ ਨਿਮਾਣੇ ਜੇ ਸੇਵਕ ਨਾ ਚੀਜ਼ ਇਨਸਾਨ ਗੁਰੂ ਘਰ ਦੇ ਗੋਲੇ ਗੁਰੂ ਘਰ ਦੇ ਟੁਕੜੇ ਇਸ ਲਈ ਮੈਨੂੰ ਐਵੇਂ ਤੁਸੀਂ ਪੁੱਛੀ ਜਿੰਨੇ ਮੇਰਾ ਮੈਂ ਤਾਂ ਆਪਦੀ ਗੱਲ ਕਰ ਸਕਦਾ ਜਿਹੜੇ ਸਿਆਣਪਾਂ ਲਾਉਂਦੇ ਮੈਂ ਤਾਂ ਉਹਨਾਂ ਨੂੰ ਬੇਨਤੀ ਕਰ ਸਕਦਾ ਮੰਨ ਨਹੀਂ ਨਾ ਮੰਨਣੀ ਸੀਗੇ ਨਹੀਂ ਸੀਗੇ ਮਾਲਕ ਤਾਂ ਜਾਣਦਾ ਹੀ ਹੈ ਨਾ ਜੀ ਮਾਲਕ ਤਾਂ ਲਘੋਲਣਗੇ ਇਹ ਤਾਂ ਉਹ ਐਕਸਰੇ ਆ ਮਸ਼ੀਨਾ ਨੇ ਜਿਹੜੀਆਂ ਦੁਨੀਆ 'ਚ ਕਦੇ ਬਣੀਆਂ ਨਹੀਂ ਤੇ ਕਾਦੀ ਚੱਕਰਾ 'ਚ ਤੁਸੀਂ ਐਵੇਂ ਦੁਨੀਆਵੀ ਖੇਡ 'ਚ ਪਏ ਹੋ